ਕਾਂਗਰਸ ਵੱਲੋਂ ਜਲੰਧਰ ਰਾਖਵੇਂ ਹਲਕੇ ਤੋਂ ਉਮੀਦਵਾਰ ਚੌਧਰੀ ਸੰਤੋਖ ਸਿੰਘ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬਾਗੀ ਰੌਂ ਵਿੱਚ ਨਜ਼ਰ ਆ ਰਹੇ ਮਹਿੰਦਰ ਸਿੰਘ ਕੇਪੀ ਸਮਝੌਤਾ ਕਰਦੇ ਨਜ਼ਰ ਨਹੀਂ ਆ ਰਹੇ। ਖੁਦ ਚੌਧਰੀ ਸੰਤੋਖ ਸਿੰਘ ਆਪਣੇ ਸਾਥੀਆਂ ਨਾਲ ਉਹਨਾਂ ਨੂੰ ਮਨਾਉਣ ਲਈ ਉਹਨਾਂ ਦੇ ਘਰ ਗਏ, ਪਰ ਕੇਪੀ ਨੇ ਚੌਧਰੀ ਦੀ ਬੇਨਤੀ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਸਾਫ਼ ਤੌਰ ਤੇ ਕਿਹਾ ਕਿ ਹੁਣ ਉਹਨਾਂ ਦਾ ਪਰਿਵਾਰ ਤੇ ਵਰਕਰ ਜਿਹੜਾ ਫੈਸਲਾ ਲੈਣਗੇ, ਉਹੀ ਫੈਸਲਾ ਉਹਨਾਂ ਦਾ ਫੈਸਲਾ ਹੋਵੇਗਾ। ਕੇਪੀ ਦੇ ਆਜ਼ਾਦ ਚੋਣ ਲੜਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਸੂਤਰਾਂ ਮੁਤਾਬਕ ਅੱਜ ਕੇਪੀ ਦੀ ਪੰਜਾਬ ਏਕਤਾ ਪਾਰਟੀ ਦੇ ਆਗੂ ਸੁਖਪਾਲ ਖਹਿਰਾ ਨਾਲ ਵੀ ਮੀਟਿੰਗ ਹੋ ਸਕਦੀ ਏ। ਉਧਰ Hoshiarpur ਤੋਂ Santosh Chaudhry ਵੱਲੋਂ ਵੀ ਟਿਕਟ ਨਾ ਮਿਲਣ ਤੋਂ ਬਾਅਦ ਹਾਈ ਕਮਾਂਡ ਤੇ ਤਿੱਖੇ ਵਾਰ ਕੀਤੇ ਜਾ ਰਹੇ ਨੇ।
ਤੁਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਮੇਰੇ ਨਾਲ ਇਹੀ ਸਭ ਕੁਝ ਕੀਤਾ, ਪਰ ਮੈਂ ਬੜੇ ਸ਼ਾਂਤ ਸੁਭਾਅ ਦੀ ਬਣ ਕੇ ਚੁੱਪ ਰਹੀ। ਨਾ ਮੇਰਾ ਪਤੀ ਔਰ ਨਾ ਮੈਂ ਕੋਈ ਵਿਰੋਧਤਾ ਨਹੀਂ ਕੀਤੀ, ਕਿਉਂਕਿ ਆਸ਼ਵਾਸਨ ਸਾਨੂੰ ਦਿੱਤਾ ਗਿਆ ਕਿ ਤੁਹਾਨੂੰ ਜ਼ਰੂਰ ਰਾਜ ਸਭਾ ਦੇ ਵਿੱਚ ਅਸੀਂ ਲਿਆਵਾਂਗੇ। ਉਹ ਵੀ ਨਿਕਲ ਗਿਆ, ਰਾਜ ਸਭਾ ਅਸੈਂਬਲੀ ਵੀ ਚਲੀ ਗਈ, ਤੇ ਇੱਕ ਇੱਕ ਪਰਿਵਾਰ ਨੂੰ ਤਾਂ ਤੁਸੀਂ ਤਿੰਨ ਤਿੰਨ ਦੇ ਰਹੇ ਹੋ ਟਿਕਟਾਂ, ਤੇ ਸਾਡਾ ਕਸੂਰ ਕੀ ਹੈ? ਕਸੂਰ ਇਹੀ ਹੈ ਕਿ ਅਸੀਂ ਗਰੀਬਾਂ ਵਿੱਚ ਵਿਚਰਦੇ ਹਾਂ, ਗਰੀਬਾਂ ਦੀ ਸਾਰ ਲੈਂਦੇ ਹਾਂ। ਇਹੀ ਸਾਡਾ ਕਸੂਰ ਹੈ ਕਿ ਸਾਡਾ ਕਸੂਰ ਇਹ ਹੈ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ? ਸਾਡਾ ਕਸੂਰ ਇਹ ਹੈ ਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ? ਅਗਰ ਇਹ ਕਸੂਰ ਹੈ ਤਾਂ ਮੈਂ ਸਮਝਦੀ ਹਾਂ ਕਿ ਪਾਰਟੀ ਦਾ ਜਿਹੜਾ ਹੁਣ ਝੁਕਾਅ ਧਨ ਔਰ ਬਲ ਵਾਲੇ ਲੋਕਾਂ ਦੀ ਤਰਫ ਚਲੇ ਗਿਆ ਹੈ, ਉਸ ਤੋਂ ਸਾਨੂੰ ਬਚਾਓ ਕਰਨਾ ਪਏਗਾ। ਨਹੀਂ ਤਾਂ ਹਿੰਦੁਸਤਾਨ, ਇਹ ਨਹੀਂ ਹੈ ਕਿ ਇਕੱਲੇ ਇੱਕ Hoshiarpur ਦੀ ਗੱਲ ਹੈ ਜਾਂ ਪੰਜਾਬ ਦੀ ਗੱਲ ਹੈ, ਪੂਰੇ ਹਿੰਦੁਸਤਾਨ ਦੀ ਗੱਲ ਹੈ ਕਿ ਬਹੁਤ ਹਾਈ ਕਮਾਂਡ ਨੂੰ ਸੋਚ ਵਿਚਾਰ ਕਰਨਾ ਪਏਗਾ।